ਆਉਣ ਵਾਲੇ ਪੰਜ ਸਾਲਾਂ ਦੇ ਵਿੱਚ ਮਿਸਿਸਾਗਾ ਤੇ ਕਾਰਨਵਾਲ ਓਨਟਾਰੀਓ ਦੇ ਵੰਡ ਖੇਤਰਾਂ ਦੇ ਵਿੱਚ Robot ਲਿਆਉਣ ਦੀ ਯੋਜਨਾ ਜਿਹੜੀ ਹੈ ਉਹ ਬਣਾਈ ਜਾ ਰਹੀ ਹੈ। Walmart Canada ਦੇ ਸਪਲਾਈ ਚੇਨ ਦੇ ਉਪ ਪ੍ਰਧਾਨ ਨੇ ਕਿਹਾ ਕਿ ਅਸੀਂ ਕੈਲਗਰੀ ਦੇ ਵਿੱਚ ਜੋ ਕੁਝ ਕੀਤਾ, ਉਸ ਬਾਰੇ ਇਸ ਨੂੰ ਸਕੇਲ ਕਰਨ ਤੇ ਇਸ ਨੂੰ ਸਾਡੀਆਂ ਹੋਰ ਸਾਈਟਾਂ ਦੇ ਵਿੱਚ ਲਿਆਉਣ ਦੇ ਲਈ ਬਹੁਤ ਹੀ ਅਸੀਂ ਉਤਸ਼ਾਹਿਤ ਹਾਂ। ਜਾਣਕਾਰੀ ਮੁਤਾਬਕ ਕੈਲਗਰੀ ਦੇ ਇੱਕ ਵੇਅਰਹਾਊਸ ਦੇ ਵਿੱਚ ਲਗਭਗ ਅੱਠ ਫੁੱਟਬਾਲ ਫੀਲਡਾਂ ਦੇ ਬਰਾਬਰ Robot ਦੀ ਇੱਕ ਫੌਜ ਜਿਹੜੀ ਹੈ ਉਹ ਕੰਮ ਕਰ ਰਹੀ ਹੈ। Walmart Canada ਦੇ ਗਾਹਕਾਂ ਦੇ ਲਈ ਭਾਰੀ ਮਾਤਰਾ ਦੇ ਵਿੱਚ ਵਪਾਰਕ ਮਾਲ ਵੀ ਉਹ ਲੈ ਕੇ ਜਾ ਰਹੇ ਨੇ। ਇਕੱਠੇ ਮਿਲ ਕੇ ਉਹ ਰਿਟੇਲਰਾਂ ਤੋਂ ਉਤਪਾਦਾਂ ਨੂੰ ਸੁਵਿਧਾ ਵਿੱਚ ਲਿਆਉਣ ਲਈ ਲੱਗਣ ਵਾਲੇ ਸਮੇਂ ਨੂੰ ਨੱਬੇ ਫੀਸਦੀ ਘਟਾ ਦਿੰਦੇ ਨੇ ਤੇ ਉਹਨਾਂ ਦੇ ਮਾਲਕ Walmart Canada ਉਮੀਦ ਕਰਦੇ ਨੇ ਕਿ ਇਹ ਅਜੇ ਸਿਰਫ ਸ਼ੁਰੂਆਤ ਹੈ। ਇਸੇ ਲਈ ਅਗਲੇ ਪੰਜ ਸਾਲਾਂ ਵਿੱਚ ਮਿਸੀਸਾਗਾ ਤੇ ਕਾਰਨਵਾਲ ਓਨਟਾਰੀਓ ਦੇ ਵੰਡ ਖੇਤਰਾਂ ਦੇ ਵਿੱਚ Robot ਲਿਆਉਣ ਦੀ ਯੋਜਨਾ ਜਿਹੜੀ ਹੈ ਉਹ ਬਣਾਈ ਜਾ ਰਹੀ ਹੈ। ਕੈਲਗਰੀ ਦੇ ਇੱਕ ਵੇਅਰਹਾਊਸ ਦੇ ਵਿੱਚ ਲਗਭਗ ਅੱਠ ਫੁੱਟਬਾਲ ਫੀਲਡਾਂ ਦੇ ਬਰਾਬਰ Robot ਘੁੰਮ ਰਹੇ ਨੇ। Walmart Canada ਦੇ ਗਾਹਕਾਂ ਲਈ ਭਾਰੀ ਮਾਤਰਾ ਦੇ ਵਿੱਚ ਵਪਾਰਕ ਮਾਲ ਵੀ ਲੈ ਜਾ ਰਹੇ ਨੇ। ਕੁਝ Robot ਹੁਕਿੰਗ ਸਹੂਲਤ ਦੇ ਆਲੇ-ਦੁਆਲੇ ਜ਼ਿਪ ਕਰਦੇ ਨੇ, ਜੋ ਵਪਾਰਕ ਮਾਤਰਾ ਦੀ ਤੇਜ਼ੀ ਡਿਲੀਵਰੀ ਟਰੱਕਾਂ ਤੇ ਪਲੇਟਸ ਨੂੰ ਵੀ ਟਰਾਂਸਪੋਰਟ ਕਰਦੇ ਨੇ। ਇੱਕ ਵੱਡਾ ਆਕਾਰ ਦਾ ਹੋਰ ਪਲੇਟਸ ਨੂੰ ਕਨਵੇਅਰ ਬੈਲਟਾਂ ਤੋਂ ਇਹ ਲੈ ਜਾਂਦੇ ਨੇ। ਇਕੱਠੇ ਮਿਲ ਕੇ ਉਹ ਟ੍ਰੇਲਰਾਂ ਤੋਂ ਉਤਪਾਦਾਂ ਨੂੰ ਸੁਵਿਧਾ ਦੇ ਵਿੱਚ ਲਿਆਉਣ ਲਈ ਲੱਗਣ ਵਾਲੇ ਸਮੇਂ ਨੂੰ ਨੱਬੇ ਫੀਸਦੀ ਘਟਾ ਦਿੰਦੇ ਨੇ ਤੇ ਉਹਨਾਂ ਦੇ ਮਾਲਕ Walmart Canada ਉਮੀਦ ਕਰਦੇ ਨੇ ਕਿ ਇਹ ਸਿਰਫ ਅਜੇ ਸ਼ੁਰੂਆਤ ਹੈ। ਇਹ ਅਗਲੇ ਪੰਜ ਸਾਲਾਂ ਵਿੱਚ ਮਿਸੀਸਾਗਾ ਤੇ ਕਾਰਨਵਾਲ ਓਨਟਾਰੀਓ ਦੇ ਵੰਡ ਖੇਤਰਾਂ ਦੇ ਵਿੱਚ Robot ਲਿਆਉਣ ਦੀ ਯੋਜਨਾ ਬਣਾ ਰਿਹਾ ਹੈ। Walmart supply chain ਦੇ ਉਪ ਪ੍ਰਧਾਨ ਦਾ ਕਹਿਣਾ ਹੈ ਕਿ ਅਸੀਂ ਕੈਲਗਰੀ ਦੇ ਵਿੱਚ ਜੋ ਕੀਤਾ, ਉਸ ਬਾਰੇ ਅਸੀਂ ਕਾਫੀ ਉਤਸ਼ਾਹਿਤ ਹਾਂ ਤੇ ਅਸੀਂ ਇਸ ਨੂੰ ਸਕੇਲ ਕਰਨ ਤੇ ਇਸ ਨੂੰ ਸਾਡੀਆਂ ਹੋਰ ਸਾਈਟਾਂ ਵਿੱਚ ਲਿਆਉਣ ਲਈ ਵੀ ਉਤਸ਼ਾਹਿਤ ਹਾਂ। ਇਹ ਦੇਖਣਾ ਔਖਾ ਨਹੀਂ ਹੈ ਕਿ Walmart ਸਮੇਤ ਕੰਪਨੀਆਂ ਰੋਬੋਟਾਂ ਨਾਲ ਕਿਉਂ ਇੰਨੀਆਂ ਪ੍ਰਭਾਵਿਤ ਨੇ। ਇੱਕ ਤਾਂ Robot ਕੰਮ ਬਾਰੇ ਜ਼ਿਆਦਾ ਨਹੀਂ ਬੋਲਦੇ, ਦੂਜਾ ਯੂਨੀਅਨ ਜਾਂ ਸਰਕਾਰੀ ਨੀਤੀਆਂ ਦੇ ਅਧੀਨ ਨਹੀਂ ਹੈ। ਕੰਮ ਦੇ ਘੰਟੇ ਤੇ ਭਾਰ ਦੇ ਲੋਡ ਨੂੰ ਵੀ ਇਹ ਚੁੱਕ ਸਕਦੇ ਨੇ। ਹਾਲਾਂਕਿ ਉਹਨਾਂ ਕੋਲ ਅਪਗ੍ਰੇਡ, ਰੱਖ ਰਖਾਵ ਤੇ ਰੀਚਾਰਜਿੰਗ ਲਈ ਡਾਊਨ ਡਾਊਨ ਟਾਈਮ ਜਿਹੜਾ ਉਹ ਹੋ ਸਕਦਾ ਹੈ। ਉਹਨਾਂ ਨੂੰ ਓਵਰਟਾਈਮ, ਛੁੱਟੀਆਂ ਜਾਂ ਲਾਭਾਂ ਦੀ ਪੇਸ਼ਕਸ਼ ਦੀ ਕੋਈ ਲੋੜ ਨਹੀਂ ਹੈ। ਕੈਲੀ ਦੇ ਸਟਾਫ ਦਾ ਕਹਿਣਾ ਹੈ ਕਿ ਰੋਬੋਟਾਂ ਨੇ ਮਾਲ ਢੋਣ ਦੀ ਆਪਣੀ ਸਮਰੱਥਾ ਨੂੰ ਤੇਜ਼ ਕਰ ਦਿੱਤਾ ਹੈ। ਮਾਲ ਭੇਜਣ ਲਈ ਵੇਅਰਹਾਊਸ ਲਿੰਗੋ ਤੇ ਦੁਹਰਾਉਣ ਵਾਲੇ ਤਣਾਅ ਤੇ ਸੱਟਾਂ ਨੂੰ ਘਟਾ ਕੇ ਸੁਰੱਖਿਆ ਤੇ ਅਰਗੋਨੋਮਿਕਸ ਨੂੰ ਵੀ ਵਧਾਇਆ ਹੈ। ਕੈਲੀ ਨੇ ਕਿਹਾ ਹੈ ਕਿ ਸਾਡੀ ਸਪਲਾਈ ਲੜੀ ਦੇ ਅੰਦਰ ਹਰੇਕ ਸਹਿਯੋਗੀ ਨੂੰ ਦਿਨ ਦੇ ਅੰਤ ਵਿੱਚ ਬਿਨਾਂ ਕਿਸੇ ਸੱਟ, ਕੋਈ ਵੀ ਖੁਰਚਣ ਤੇ ਬਿਨਾਂ ਗੰਭੀਰ ਸੱਟਾਂ ਦੇ ਆਪਣੇ ਪਰਿਵਾਰਾਂ ਦੇ ਕੋਲ ਜਾਣ ਦਾ ਅਧਿਕਾਰ ਦਿੰਦੀ ਹੈ। ਉਹਨਾਂ ਈਮੇਲ ਦੇ ਵਿੱਚ ਕਿਹਾ ਹੈ ਕਿ ਗਾਹਕ ਅੱਜ ਉਹਨਾਂ ਦੁਆਰਾ ਖਰੀਦੇ ਗਏ ਬ੍ਰਾਂਡਾਂ ਤੋਂ ਬਹੁਤ ਜ਼ਿਆਦਾ ਉਮੀਦ ਕਰਦੇ ਨੇ। ਸਹੀ ਟੈਕਨੋਲੋਜੀ ਨੂੰ ਲਾਗੂ ਕਰਨ ਦੇ ਨਾਲ ਰਿਟੇਲਰ ਨੂੰ ਬਹੁਤ ਸਾਰਾ ਪੈਸਾ ਬਚਾਇਆ ਜਾ ਸਕਦਾ ਹੈ, ਜੋ ਗਾਹਕ ਨੂੰ ਵੀ ਬਚਤ ਵਜੋਂ ਦਿੱਤਾ ਜਾ ਸਕਦਾ ਹੈ। ਫਿਰ ਵੀ ਮਾਹਰਾਂ ਨੇ ਲੰਮੇ ਸਮੇਂ ਤੋਂ ਭਵਿੱਖਬਾਣੀ ਕੀਤੀ ਹੈ ਕਿ ਰੋਬੋਟਾਂ ਦਾ ਵਾਧਾ ਨੌਕਰੀਆਂ ਨੂੰ ਖਤਰੇ ਵਿੱਚ ਪਾਉਂਦਾ ਹੈ। ਸਟੈਟਿਸਟਿਕਸ ਕੈਨੇਡਾ ਨੇ ਦੋ ਹਜ਼ਾਰ ਵੀਹ ਦੇ ਵਿੱਚ ਅੰਦਾਜ਼ਾ ਲਗਾਇਆ ਸੀ ਕਿ ਦੋ ਹਜ਼ਾਰ ਸੋਲਾਂ ਵਿੱਚ ਦਸ ਦਸ਼ਮਲਵ ਛੇ ਫੀਸਦੀ ਕੈਨੇਡੀਅਨ ਕਾਮਿਆਂ ਨੂੰ ਰੋਬੋਟਾਂ ਨੂੰ ਆਪਣੀਆਂ ਨੌਕਰੀਆਂ ਬਦਲਣ ਜਾਂ ਇੱਥੋਂ ਤੱਕ ਕਿ ਉਹਨਾਂ ਦੀ ਥਾਂ ਲੈਣ ਦੇ ਉੱਚ ਜੋਖਮ ਵਿੱਚ ਵੀ ਉਹ ਸਨ। ਉਨੱਤੀ ਦਸ਼ਮਲਵ ਇੱਕ ਫੀਸਦੀ ਮੱਧਮ ਜੋਖਮ ਦਾ ਸਾਹਮਣਾ ਕਰ ਰਹੇ ਸਨ। ਪਚਵੰਜਾ ਸਾਲ ਤੋਂ ਵੱਧ ਉਮਰ ਦੇ ਲੋਕਾਂ ਲਈ ਪੋਸਟ ਸੈਕੰਡਰੀ ਪ੍ਰਮਾਣ ਪੱਤਰਾਂ ਤੋਂ ਬਿਨਾਂ ਵੀ ਜੋਖਮ ਹੋਰ ਵੱਧ ਸੀ। ਕੈਲੀ ਦਾ ਕਹਿਣਾ ਹੈ ਕਿ ਵਾਲਮਾਰਟ ਦੇ ਰੋਬੋਟਾਂ ਨੇ ਕਰਮਚਾਰੀਆਂ ਦੀ ਜ਼ਰੂਰਤ ਨੂੰ ਪੂਰਾ ਨਹੀਂ ਕੀਤਾ। ਜਦੋਂ ਇਸ ਨੇ ਦੋ ਹਜ਼ਾਰ ਬਾਈ ਵਿੱਚ ਡਾਲਰ ਇੱਕ ਸੌ ਅਠਾਰਾਂ ਮਿਲੀਅਨ ਕੈਲਗਰੀ ਡਿਸਟ੍ਰੀਬਿਊਸ਼ਨ ਸੈਂਟਰ ਬਣਾਉਣ ਦੀ ਯੋਜਨਾ ਦਾ ਐਲਾਨ ਕੀਤਾ, ਤਾਂ ਉਹਨਾਂ ਕਿਹਾ ਕਿ ਇਹ ਸਹੂਲਤ ਤਿੰਨ ਸੌ ਪੱਚੀ ਨਵੀਆਂ ਨੌਕਰੀਆਂ ਪੈਦਾ ਕਰੇਗੀ। ਕੈਲੀ ਨੇ ਕਿਹਾ, ਸਾਨੂੰ ਨਿਗਰਾਨੀ ਤੇ ਸੁਰੱਖਿਆ ਦੇ ਨਜ਼ਰੀਏ ਤੋਂ ਬਹੁਤ ਮਨੁੱਖੀ ਐਲੀਮੈਂਟ ਦੀ ਲੋੜ ਹੈ। ਅਸੀਂ ਚਾਹੁੰਦੇ ਹਾਂ ਕਿ ਸਾਡੇ ਸਹਿਯੋਗੀ ਸਮੱਸਿਆ ਨੂੰ ਹੱਲ ਕਰਨ ਤੇ ਨਾਜ਼ੁਕ ਸੋਚ ਵਾਲੇ ਤੱਤਾਂ ਤੇ ਧਿਆਨ ਦੇਣ, ਜੋ ਇੱਕ ਚੰਗੀ ਸੁਰੱਖਿਆ ਸਪਲਾਈ ਲੜੀ ਨੂੰ ਚਲਾਉਣ ਲਈ ਹਮੇਸ਼ਾ ਮੌਜੂਦ ਹੁੰਦੇ ਨੇ। ਇਸੇ ਤਰ੍ਹਾਂ ਰੋਬੋਟਾਂ ਤੇ ਝੁਕਾਅ ਰੱਖਣ ਵਾਲੀਆਂ ਕੁਝ ਕੰਪਨੀਆਂ ਨੇ ਵੀ ਆਪਣੀ ਰੈਂਕ ਵਧਾ ਦਿੱਤੀ ਹੈ। ਸਟੈਟਿਸਟਿਕਸ ਕੈਨੇਡਾ ਨੇ ਜੋ ਉੱਨੀ ਸੌ ਛਿਆਨਵੇਂ ਤੇ ਦੋ ਹਜ਼ਾਰ ਸਤਾਰਾਂ ਦੇ ਵਿਚਕਾਰ ਰੋਬੋਟਾਂ ਵਿੱਚ ਨਿਵੇਸ਼ ਕਰਨ ਵਾਲੇ ਕਰਮਚਾਰੀਆਂ ਨੇ ਘੱਟ ਨਹੀਂ ਸਗੋਂ ਜ਼ਿਆਦਾ ਹੀ ਕੰਮ ਕੀਤਾ ਹੈ। ਕਾਰੋਬਾਰੀਆਂ ਨੇ ਵੀ ਰੋਬੋਟਿਕਸ ਲਈ ਇਨਵੈਸਟ ਕਰਨਾ ਸ਼ੁਰੂ ਕਰ ਦਿੱਤਾ ਹੈ। ਪੀਜ਼ਾ ਹੱਟ ਨੇ ਵੈਨਕੂਵਰ ਦੀ ਡਿਲੀਵਰੀ ਕਰਨ ਲਈ ਆਟੋਨੋਮਸ ਰੋਬੋਟਾਂ ਨਾਲ ਵੀ ਕੰਮ ਕੀਤਾ ਹੈ ਤੇ ਆਰਸੀ ਕਾਫੀ Robot ਟੋਰਾਂਟੋ ਦੇ ਵਿੱਚ ਦੋ ਮਿੰਟਾਂ ਦੇ ਵਿੱਚ ਐਕਸਪ੍ਰੈਸੋ ਤੇ ਲੈਸਨ ਨੂੰ ਵੀ ਬਾਹਰ ਕੱਢਦੇ ਨੇ। ਸਟ੍ਰੀਟ ਵਿਊ ਰਿਸਰਚ ਪ੍ਰੋਜੈਕਟਾਂ ਨੂੰ ਅਪਣਾਉਣ ਦੇ ਵਿੱਚ ਵਾਧਾ ਦੋ ਹਜ਼ਾਰ ਉਨੱਤੀ ਵਿੱਚ ਗਲੋਬਲ ਰੀਟੇਲ ਰੋਬੋਟਿਕਸ ਮਾਰਕੀਟ ਦੇ ਮੁੱਲ ਨੂੰ ਯੂ ਐਸ ਡਾਲਰ ਇੱਕ ਸੌ ਪੰਜ ਦਸ਼ਮਲਵ ਪਚਾਨਵੇਂ ਮਿਲੀਅਨ ਤੱਕ ਧੱਕ ਦੇਵੇਗਾ। ਐਮਾਜ਼ੋਨ ਤਕਨੀਕ ਦਾ ਲਾਭ ਉਠਾ ਕੇ ਡਰਾਈਵਿੰਗ ਕੁਸ਼ਲਤਾ ਲਈ ਇੱਕ ਟੈਸਟਿੰਗ ਮੈਦਾਨ ਹੋਣ ਦੀ ਇੱਕ ਵਧੀਆ ਉਦਾਹਰਣ ਹੈ। ਰੋਬੋਟਾਂ ਦੀ ਵਰਤੋਂ ਵੇਅਰਹਾਊਸਾਂ ਦੇ ਵਿੱਚ ਰੀਸਟਾਕ ਕਰਨ ਤੇ ਵਸਤੂਆਂ ਦੇ ਪ੍ਰਬੰਧਨ ਲਈ ਕੀਤੀ ਜਾਂਦੀ ਹੈ। ਡਰੋਨ ਦੀ ਵਰਤੋਂ ਡਿਲੀਵਰੀ ਦੇ ਲਈ ਕੀਤੀ ਜਾਂਦੀ ਹੈ ਤੇ ਸਟੋਰ ਦੇ ਵਿੱਚ Robot ਉਤਪਾਦ ਦੀ ਜਾਣਕਾਰੀ ਤੇ ਖੋਜ ਲਈ ਵੀ ਵਰਤੇ ਜਾਂਦੇ ਨੇ। ਅਜਿਹੇ ਮੁਕਾਬਲੇ ਨਾ ਸੰਤੁਸ਼ਟੀ ਵਾਲਮਾਰਟ ਲਈ ਕੋਈ ਵਿਕਲਪ ਹੈ। ਕੰਪਨੀ ਨੇ ਹੋਰ ਰੋਬੋਟਾਂ ਨੂੰ ਦੇਖਿਆ ਹੈ ਜੋ ਇਸ ਦੇ ਆਉਣ ਵਾਲੇ ਓਨਟਾਰੀਓ ਪਹਿਰਾਵੇ ਦੀ ਪਾਲਣਾ ਵੀ ਕਰੇਗਾ। ਨਿਊਜ਼ ਡੈਸਕ ਤੋਂ ਚੈਨਲ ਪੰਜਾਬੀ ਦੀ ਰਿਪੋਰਟ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।